ਸਹਸ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੈ ਨਾਲ। ਲੱਖਾਂ ਸਿਆਣਪਾਂ ਹੋਣ ਤੇਰੇ ਵਿੱਚ, ਚਲਾਕੀਆਂ ਹੋਣ, ਬਹੁਤ ਚੁਸਤ ਹੋਵੇਂ, ਚੇਤੇ ਰੱਖੀ ਰੱਬ ਜੀ ਦੀ ਹਜ਼ੂਰੀ ਵਿੱਚ ਇੱਕ ਵੀ ਚਲਾਕੀ ਪ੍ਰਵਾਨ ਨਹੀਂ ਹੁੰਦੀ। ਚਤੁਰਾਈ ਨਾ ਚਤੁਰਭੁਜ ਪਾਈਐ। ਚਲਾਕੀਆਂ ਨਾਲ ਰੱਬ ਜੀ ਨਹੀਂ ਮਿਲਦੇ, ਉਹ ਤੇਰੇ ਹਿਰਦੇ ਨੂੰ ਵੇਖਦੇ ਨੇ। ਸਤਿਗੁਰੂ ਜੀ ਸਮਝਾਉਂਦੇ ਨੇ, ਲਾਖ ਹਿਕਮਤੀ ਜਾਨੀਐ ਆਗੈ ਤਿਲ ਨਹੀਂ ਮਾਨੀਐ। ਹਿਕਮਤੀ ਦਾ ਅਰਥ ਵੀ ਚਲਾਕੀਆਂ ਨੇ। ਤੈਨੂੰ ਲੱਖਾਂ ਚਲਾਕੀਆਂ ਆਉਂਦੀਆਂ ਨੇ, ਭਾਵੇਂ ਤੂੰ ਜਦੋਂ ਵੀ ਕੁਝ ਕਰਦਾ, ਭਾਵੇਂ ਦੂਜਿਆਂ ਨੂੰ ਪਤਾ ਨਹੀਂ ਲੱਗਣ ਦਿੰਦਾ, ਪਰ ਸਤਿਗੁਰੂ ਜੀ ਦੇ ਦਰਬਾਰ ਵਿੱਚ ਮਾਲਕ ਜੀ ਦੇ ਅੱਗੇ ਤੇਰੀ ਚਲਾਕੀ ਨਹੀਂ ਚੱਲਣੀ, ਭੋਲਾ ਭਾਵ ਹੀ ਚੱਲੇਗਾ। ਜੇ ਮਾਲਕ ਜੀ ਨੂੰ ਭਾਉਣਾ ਚਾਹੁੰਦੇ ਆ ਨਾ, ਪ੍ਰਵਾਨ ਹੋਣਾ ਚਾਹੁੰਦੇ ਆ, ਬੱਚਿਆਂ ਵਾਲਾ ਸੁਭਾਅ ਲੈ ਕੇ ਆਈਏ। ਹੁਣ ਬੱਚਿਆਂ ਵਾਲਾ ਸੁਭਾਅ ਕਿਉਂ ਕਿਹਾ? ਮਹਾਂਪੁਰਖ ਬਾਬਾ ਕਬੀਰ ਜੀ ਕਹਿੰਦੇ ਆ ਨਾ, ਭੋਲੇ ਭਾਏ ਮਿਲੈ ਰਘੁਰਾਇਆ। ਭੋਲੇ ਭਾਵ ਦੇ ਵਿੱਚ ਬੱਚਿਆਂ ਵਾਲਾ ਸੁਭਾਅ, ਕਿਉਂਕਿ ਜਿਹੜਾ ਬੱਚਾ ਹੁੰਦਾ ਨਾ, ਬੱਚੇ ਦਾ ਅਰਥ ਹੀ ਇਹ ਵੀ ਬਚਿਆ ਹੋਇਆ। ਆਪਾਂ ਬੱਚਾ ਕਹਿੰਦੇ ਨਾ, ਬਚਿਆ ਹੋਇਆ, ਜਿਹੜਾ ਦੁਨੀਆ ਦੀ ਹਰ ਇੱਕ ਅਲਾਮਤ ਤੋਂ ਬਚਿਆ ਹੁੰਦਾ, ਉਹਦੇ ਉੱਤੇ ਕ੍ਰੋਧ ਦਾ ਪ੍ਰਭਾਵ ਨਹੀਂ, ਲੋਭ ਦਾ ਪ੍ਰਭਾਵ ਵੀ ਨਹੀਂ। ਬੱਚੇ ਨੂੰ ਆਪਾਂ ਘੂਰ ਦਈਏ ਨਾ, ਝੜਕ ਮਾਰੀਏ, ਮਾਤਾ ਪਿਤਾ ਕੁੱਟ ਵੀ ਦੇਣ, ਥੱਪੜ ਵੀ ਲਾ ਦੇਣ, ਦਾਦਾ ਦਾਦੀ ਝੜਕਾ ਮਾਰ ਦੇਣ, ਨਾਨਾ ਨਾਨੀ ਝੜਕ ਦੇਣ, ਦੋ ਕੁ ਮਿੰਟ ਤੇ ਬੱਚਾ ਰੋਂਦਾ ਹੈ। ਥੋੜੇ ਸਮੇਂ ਬਾਅਦ ਵੇਖਿਓ ਫਿਰ ਆ ਕੇ ਆਪਣੇ ਮਾਪਿਆਂ ਦੀ ਗੋਦ ਵਿੱਚ ਹੀ ਬਹਿ ਜਾਂਦਾ। ਜਿਹਨੇ ਥੱਪੜ ਮਾਰੇ ਹੁੰਦੇ ਨਾ, ਫਿਰ ਉਹਨੂੰ ਬੁਲਾਉਂਦਾ, ਫਿਰ ਗਲਵੱਕੜੀਆਂ ਪਾਉਂਦਾ, ਕਿਉਂਕਿ ਅੰਦਰ ਨਫ਼ਰਤ ਨਹੀਂ, ਅੰਦਰ ਈਰਖਾ ਨਹੀਂ ਹੈ, ਭੋਲਾ ਭਾਵ ਹੈ ਨਾ। ਆਪਾਂ ਨੂੰ ਕੋਈ ਸਿਆਣੇ ਨੂੰ ਕੋਈ ਕੁਝ ਕਹਿ ਦਏ, ਕਈ ਤੇ ਰਿਸ਼ਤੇਦਾਰੀਆਂ ਖਤਮ ਹੋ ਜਾਂਦੀ ਵੀ ਮੈਨੂੰ ਕਹਿ ਕਿਵੇਂ ਦਿੱਤਾ, ਹੁਣ ਮੈਂ ਨਹੀਂ ਜਾਣਾ ਉਹਨਾਂ ਦੇ ਘਰ, ਕਿਉਂਕਿ ਅੰਦਰ ਨਫ਼ਰਤ ਵੀ ਹੈ, ਈਰਖਾ ਵੀ ਹੈ, ਹੰਕਾਰ ਵੀ ਹੈ, ਹਉਮੈ ਵੀ ਹੈ ਨਾ ਅੰਦਰ। ਬੱਚਾ ਬਚਿਆ ਹੋਇਆ ਇਹਨਾਂ ਚੀਜ਼ਾਂ ਤੋਂ, ਉਹਦੇ ਅੰਦਰ ਈਰਖਾ ਨਹੀਂ। ਕਿਸੇ ਨੇ ਝੜਕ ਮਾਰ ਦਿੱਤੀ, ਥੋੜੇ ਸਮੇਂ ਬਾਅਦ ਉਦੋਂ ਹੀ ਗਲ ਨੂੰ ਗਲਵੱਕੜੀ ਪਾ ਕੇ ਬੈਠਾ ਹੁੰਦਾ। ਗੁਰੂ ਜੀ ਕਹਿੰਦੇ ਆ ਬੱਚਿਆਂ ਵਾਲਾ ਸੁਭਾਅ ਲੈ ਕੇ ਆ ਅੰਦਰ, ਫਿਰ ਵੇਖੀ ਪ੍ਰਵਾਨ ਹੁੰਦਾ। ਚਲਾਕੀਆਂ ਨਾਲ ਪ੍ਰਵਾਨ ਨਹੀਂ ਹੋਇਆ ਜਾਣਾ। ਹੋ ਸਕਦਾ ਘਰ ਵਿੱਚ ਤੇਰੀਆਂ ਚਲਾਕੀਆਂ ਚੱਲਦੀਆਂ ਹੋਣ, ਹੋ ਸਕਦਾ ਇੰਨਾ ਚਲਾਕ ਹੋਵੇਂ, ਬਾਹਰੀ ਕੋਰਟ ਕਚਹਿਰੀ ਵਿੱਚ ਵੀ ਤੇਰੀ ਚਲਾਕੀ ਚੱਲ ਜਾਂਦੀ ਹੋਵੇ, ਪਰ ਰੱਬ ਜੀ ਦੀ ਕਚਹਿਰੀ ਵਿੱਚ ਚਲਾਕੀ ਨਹੀਂ ਚੱਲਦੀ, ਅੰਦਰ ਦੀ ਭਾਵਨਾ ਚੱਲਦੀ ਹੈ, ਕੀਤੇ ਕਰਮ ਚੱਲਦੇ ਨੇ। ਫਿਰ ਸਮਝਾਉਂਦੇ ਨੇ, ਕਿਵ ਸਚਿਆਰਾਂ ਹੋਈਐ, ਕਿਵ ਕੂੜੈ ਟੁੱਟੈ ਪਾਲ। ਫਿਰ ਕਿਵੇਂ ਸੁੱਚੇ ਹੋਈਏ? ਜੇ ਬਾਹਰੀ ਸੁੱਚਮਤਾ ਰੱਖਿਆਂ ਸੁੱਚੇ ਨਹੀਂ ਹੋਇਆ ਜਾਂਦਾ, ਜੇ ਜ਼ਬਾਨ ਤੋਂ ਚੁੱਪ ਕੀਤਿਆਂ ਮਾਲਕ ਨਹੀਂ ਰੀਝਦਾ, ਜੇ ਬਹੁਤੀ ਮਾਇਆ ਧਨ ਪਦਾਰਥਾਂ ਨਾਲ ਵੀ ਰੱਬ ਖੁਸ਼ ਨਹੀਂ ਹੁੰਦਾ, ਜੇ ਚਲਾਕੀਆਂ ਨਾਲ ਵੀ ਰੱਬ ਜੀ ਨੂੰ ਰਝਾਇਆ ਨਹੀਂ ਜਾ ਸਕਦਾ, ਫਿਰ ਕੀ ਕਰੀਏ? ਕਿਵੇਂ ਸੱਚ ਦੇ ਘਰ ਵਿੱਚ ਮਨ ਟਿਕੇ, ਕਿਵੇਂ ਸਚਿਆਰ ਹੋਈਏ? ਕਿਵ ਕੂੜੈ ਟੁੱਟੈ ਪਾਲ, ਕਿਵੇਂ ਕੂੜ ਦੀ ਕੰਧ ਟੁੱਟ ਜਾਵੇ। ਜਿਹੜੀ ਆਤਮਾ ਤੇ ਪਰਮਾਤਮਾ ਜੀ ਦੇ ਵਿੱਚ ਨਿਕਲੀ ਹੋਈ ਹੈ ਨਾ ਕੂੜ ਦਾ ਪਰਦਾ, ਕੂੜ ਦੀ ਕੰਧ, ਇਹ ਕਿਵੇਂ ਟੁੱਟੇ? ਫਿਰ ਗੁਰੂ ਨਾਨਕ ਸਾਹਿਬ ਜੀ ਸਮਝਾਉਂਦੇ ਨੇ, ਕਿਵ ਸਚਿਆਰਾਂ ਹੋਈਐ, ਕਿਵ ਕੂੜੈ ਟੁੱਟੈ, ਹੁਕਮ ਰਜਾਈ ਨਾਨਕ ਲਿਖਿਆ। ਰਜਾ ਦੇ ਮਾਲਕ ਪ੍ਰਮਾਤਮਾ ਜੀ ਦੇ ਹੁਕਮ ਵਿੱਚ ਚੱਲ ਕੇ ਹੀ ਸਚਿਆਰ ਹੋਇਆ ਜਾਂਦਾ, ਕੂੜ ਦੀ ਕੰਧ ਟੁੱਟ ਜਾਂਦੀ ਆ। ਜੋ ਰਜਾ ਦਾ ਮਾਲਕ ਨੇ, ਧੁਰ ਤੋਂ ਇਹੀ ਗੱਲ ਚੱਲੀ ਆ ਰਹੀ ਆ। ਨਾਨਕ ਲਿਖਿਆ ਨਾਲ, ਇਹ ਨਾਲ ਚੱਲੀ ਆ ਰਹੀ ਆ ਗੱਲ ਮੁੱਢ ਤੋਂ ਹੀ, ਵੀ ਜਿਹੜਾ ਹੁਕਮ ਵਿੱਚ ਚੱਲੇਗਾ ਨਾ, ਉਹ ਸੱਚ ਦੇ ਚਾਨਣ ਵਿੱਚ, ਸੱਚ ਦੇ ਘਰ ਵਿੱਚ ਟਿਕ ਸਕਦਾ ਹੈ, ਉਹ ਸਚਿਆਰ ਹੋ ਸਕਦਾ ਜਿਹੜਾ ਹੁਕਮ 'ਚ ਚੱਲਦਾ। ਹੁਣ ਹੁਕਮ ਕੀ ਹੈ? ਅੱਗੇ ਅਗਲੀ ਪੌੜੀ 'ਚ ਹੁਕਮ ਦੀ ਵਿਆਖਿਆ ਹੈ ਨਾ। ਹੁਕਮੀ ਹੋਵਨ ਆਕਾਰ, ਹੁਕਮ ਨਾ ਕਹਿਆ ਜਾਈ। ਹੁਕਮ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ, ਹੁਕਮ ਦੇ ਵਿੱਚ ਹੀ ਆਕਾਰ ਨੇ, ਹੁਕਮ ਦੇ ਵਿੱਚ ਹੀ ਹੁਕਮੀ ਲਿਖ ਦੁੱਖ ਸੁੱਖ ਪਾਈਐ, ਸਭ ਕੁਝ ਹੁਕਮ ਵਿੱਚ ਹੀ ਹੋ ਰਿਹਾ ਹੈ। ਸੋ ਉਸ ਹੁਕਮ ਨੂੰ ਸਮਝੀਏ ਜੀ, ਹੁਕਮ ਬਹੁਤ ਵੱਡਾ ਹੈ, ਮਾਲਕ ਜੀ ਦਾ ਕਿੱਡਾ ਵੱਡਾ ਹੁਕਮ ਹੈ, ਅੰਤ ਨਹੀਂ ਪਾਇਆ ਜਾ ਸਕਦਾ। ਸੋ ਕੋਸ਼ਿਸ਼ ਕਰੀਏ ਜੋ ਹੁਕਮ ਗੁਰੂ ਜੀ ਸਾਨੂੰ ਦੇ ਰਹੇ ਨੇ ਉਹ ਤਾਂ ਕਮਾ ਲਈਏ। ਬਾਣੀ ਦਾ ਇੱਕ ਇੱਕ ਸ਼ਬਦ ਹੁਕਮ ਹੀ ਆ। ਮੁੱਖ ਵਾਕ ਆਪਾਂ ਲੈਂਦੇ ਆ, ਸਤਿਗੁਰੂ ਜੀ ਦੇ ਹੁਕਮ ਨੂੰ ਸਮਝਦੇ ਹਾਂ, ਜਪਜੀ ਸਾਹਿਬ ਪੜ੍ਹਦੇ ਹਾਂ, ਉਦੋਂ ਵੀ ਹੁਕਮ ਨੂੰ ਜਾਣਿਆ ਜਾਂਦਾ ਹੈ। ਰਜਾ ਵਿੱਚ ਆ ਜਾਈਏ, ਸਤਿਗੁਰੂ ਜੀ ਸਮਝਾਉਂਦੇ ਨੇ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੈ ਭਾਣੇ ਵਿੱਚ ਆਵੈ, ਆਪਣੇ ਭਾਣੇ ਜੋ ਚੱਲੈ ਭਾਈ ਵਿਛੜ ਚੋਟਾਂ ਖਾਵੈ। ਜਿਹੜੇ ਆਪਣੀਆਂ ਮਨ ਮਰਜ਼ੀਆਂ ਕਰਦੇ ਨੇ, ਮਨ ਮਗਰ ਭੱਜਦੇ ਨੇ, ਉਹ ਤੇ ਚੋਟਾਂ ਹੀ ਸਹਾਰਦੇ ਨੇ, ਚੋਟਾਂ ਖਾਂਦੇ ਨੇ। ਸੋ ਮਨ ਮਰਜ਼ੀਆਂ ਛੱਡ ਕੇ ਗੁਰੂ ਜੀ ਦੀ ਮਰਜ਼ੀ ਨੂੰ ਕਬੂਲ ਕਰ ਲਈਏ ਜੀ, ਤੇ ਗੁਰੂ ਜੀ ਮਗਰ ਕਿਵੇਂ ਲੱਗਣਾ? ਥੋੜੇ ਸਮੇਂ 'ਚ ਕਹਿ ਦੇਵਾਂ, ਸਮਾਂ ਹੋਣ ਵਾਲਾ ਹੈ। ਜਦੋਂ gurbani ਪੜ੍ਹਦੇ ਆ ਨਾ, ਵੇਖੋ ਬਹੁਤ ਸਿੱਧਾ ਪੱਧਰਾ ਰਾਹ ਸਤਿਗੁਰੂ ਜੀ ਨੇ ਦੱਸਿਆ। ਕਈ ਕਹਿੰਦੇ ਨਾ ਸਿੱਖੀ ਕਮਾਉਣੀ ਬੜੀ ਔਖੀ ਆ। ਨਹੀਂ ਭਾਈ, ਔਖੀ ਨਹੀਂ। ਸੱਚ ਦੇ ਰਾਹ ਤੇ ਬਸ ਤੁਰਨਾ ਸ਼ੁਰੂ ਕਰ ਦਈਏ। ਇੱਕ ਕਦਮ ਮੁਸ਼ੱਕਤ ਤੇ ਕਰਨੀ ਪਏਗੀ ਨਾ, ਇੱਕ ਕਦਮ ਤੇ ਚੁੱਕਣਾ ਪੈਣਾ। ਜਿਵੇਂ ਬੰਦਾ ਬਿਮਾਰ ਹੋਇਆ ਹੋਵੇ ਨਾ, ਉਹ ਕਹਿ ਦਿੰਦਾ ਵੀ ਪ੍ਰਸ਼ਾਦਾ ਮੈਂ ਛਕਣਾ ਨਹੀਂ, ਮੇਰਾ ਜੀ ਨਹੀਂ ਕਰਦਾ, ਮੈਨੂੰ ਕੌੜਾ ਲੱਗਦਾ। ਘਰ ਦੇ ਕਹਿੰਦੇ ਚੱਲ ਫਰੂਟ ਲਿਆ ਦਿੰਨੇ ਆ ਵੀ ਜੇ ਪ੍ਰਸ਼ਾਦਾ ਛਕਣ ਨੂੰ ਜੀ ਨਹੀਂ ਕਰਦਾ ਫਲ ਖਾ ਲਾ। ਉਹ ਕਹਿ ਦਿੰਦੇ ਵੀ ਨਹੀਂ, ਫਲ ਵੀ ਕੌੜੇ ਨੇ। ਸੇਬ ਲਿਆਂਦਾ, ਕਹਿੰਦਾ ਸੇਬ ਵੀ ਕੌੜਾ। ਹੁਣ ਸੇਬ ਥੋੜਾ ਕੌੜਾ, ਉਹਨੂੰ ਮੁਸ਼ੱਕਤ ਕਰਨੀ ਪੈਣੀ, ਉਹ ਬਿਮਾਰ ਕਰਕੇ ਉਹਨੂੰ ਕੌੜਾ ਲੱਗਦਾ। ਘਰ ਦੇ ਉਹਨੂੰ ਅੱਧਾ ਕਰਕੇ ਦਿੰਦੇ ਆ ਵੀ ਚੱਲ ਤੂੰ ਅੱਧਾ ਹੀ ਖਾ ਲਾ, ਆਧਾਰ ਹੋ ਜੂ। ਉਹ ਕਹਿੰਦਾ ਨਹੀਂ, ਮੈਨੂੰ ਤੇ ਕੌੜਾ ਲੱਗਦਾ ਤੇ ਬੜਾ ਕੌੜਾ, ਮੈਥੋਂ ਨਹੀਂ ਖਾਧਾ ਜਾਣਾ। ਫਿਰ ਪਰਿਵਾਰਕ ਮੈਂਬਰ ਅੱਧੇ ਚੋਂ ਵੀ ਅੱਧਾ ਕਰ ਦਿੰਦੇ ਵੀ ਧੱਕੇ ਨਾਲ ਲੈ ਕੇ ਜਾ, ਧੱਕੇ ਨਾਲ ਇੱਕ ਅੱਧੀ ਬੁਰਕੀ ਅੰਦਰ ਲੈ ਜਾ, ਇੱਕ ਅੱਧੀ ਫਾੜੀ ਖਾ ਲਾ, ਆਧਾਰ ਹੋਊ। ਜਿਵੇਂ ਆਧਾਰ ਹੋਊਗਾ, ਸਰੀਰ ਨੂੰ ਥੋੜੀ ਤਾਕਤ ਮਿਲਣ ਲੱਗੂ, ਤੇਰੀ ਭੁੱਖ ਵੀ ਵੱਧ ਜਾਣੀ ਆ, ਤੇਰੀ ਜ਼ਬਾਨ ਦਾ ਸਵਾਦ ਜੋ ਵਿਗੜਿਆ ਹੋਇਆ ਵੀ ਠੀਕ ਹੋਣ ਲੱਗ ਜਾਣਾ। ਜਿੰਨਾ ਟਾਈਮ ਤੂੰ ਕੁਝ ਅੰਦਰ ਲੈ ਕੇ ਨਹੀਂ ਜਾਂਦਾ, ਫਿਰ ਤਾਕਤ ਕਿਵੇਂ ਪਊ, ਬਿਮਾਰੀ ਨਾਲ ਲੜਨ ਦੀ ਸ਼ਕਤੀ ਕਿਵੇਂ ਵਧੂਗੀ? ਸੋ ਆਪਾਂ ਕੁਝ ਨਾ ਕੁਝ ਧੱਕੇ ਨਾਲ ਅੰਦਰ ਲਿਜਾਣ ਨੂੰ ਕਹਿੰਦੇ ਆ ਨਾ, ਤੇ ਲੈ ਕੇ ਵੀ ਜਾਂਦੇ ਆ ਧੱਕੇ ਦੇ ਨਾਲ। ਇਸੇ ਤਰ੍ਹਾਂ ਜੇ ਸੱਚ ਦੇ ਮਾਰਗ ਤੇ ਤੁਰਿਆ ਨਹੀਂ ਨਾ ਜਾਂਦਾ, ਆਪਾਂ ਮਨ ਕਰਕੇ ਬਿਮਾਰ ਹੀ ਬਹੁਤੇ ਹੋ ਚੁੱਕੇ ਆ। ਇੱਕ ਵਾਰੀ ਮਨ ਕਰੜਾ ਕਰਕੇ ਨਾ ਤੁਰ ਪਈਏ। ਜਿਵੇਂ ਆ ਵੇਖੋ ਬੈਠੀ ਹਾਂ ਨਾ ਆ ਕੇ, ਕਈ ਵਾਰ ਮਨ ਕਰਦਾ ਨਹੀਂ ਹੁੰਦਾ ਬਹਿਣ ਨੂੰ, ਫਿਰ ਵੀ ਬੈਠਣਾ ਚਾਹੀਦਾ। ਆਪ ਜੀ ਤੇ ਵੱਡੇ ਭਾਗਾਂ ਵਾਲੇ ਹੋ। ਜਪਜੀ ਸਾਹਿਬ ਪੜ੍ਹਨ ਨੂੰ ਮਨ ਕਰਦਾ ਨਹੀਂ, ਸਹਿਜ ਪਾਠ ਕਰਨ ਨੂੰ ਪਹਿਲਾਂ ਪਹਿਲਾਂ ਮਨ ਮੰਨਦਾ ਥੋੜਾ। ਪਹਿਲਾਂ ਤੇ ਸੋਚ ਕੇ ਵੀ ਚੌਦਾਂ ਸੌ ਤੀਹ ਅੰਗ ਕਦੋਂ ਪੜ੍ਹੇ ਜਾਣਗੇ, ਹਿੰਮਤ ਢੇਰੀ ਢਾਹ ਜਾਂਦਾ ਮਨ। ਪਰ ਇੱਕ ਵਾਰੀ ਜੇ ਚੌਂਕੜਾ ਲਾ ਕੇ ਬਹਿਣਾ ਸ਼ੁਰੂ ਕਰ ਦਈਏ ਨਾ, ਇੱਕ ਇੱਕ ਅੰਗ ਤੋਂ ਸ਼ੁਰੂਆਤ ਕਰ ਲਈਏ, ਫਿਰ ਐਸਾ ਪਿਆਰ ਪੈਂਦਾ ਹੈ। ਅੱਜ ਆਪਾਂ ਕਹਿੰਦੇ ਆ ਵੀ ਬਾਣੀ ਪੜ੍ਹਨ ਨੂੰ ਜੀ ਨਹੀਂ ਕਰਦਾ, ਜਦੋਂ ਪਿਆਰ ਪੈ ਗਿਆ ਫਿਰ ਤਾਂ ਬਾਣੀ ਪੜ੍ਹੇ ਬਿਨਾਂ ਚੈਨ ਹੀ ਨਹੀਂ ਆਉਣਾ, ਰਿਹਾ ਹੀ ਨਹੀਂ ਜਾਣਾ।
ਜਦੋਂ ਸੱਚ ਦੇ ਰਾਹ ਤੇ ਤੁਰਦੇ ਆ, ਇੱਕ ਵਾਰੀ ਮਨ ਨੂੰ ਕਰੜਿਆਂ ਕਰਕੇ ਤੁਰਨਾ ਪੈਂਦਾ। ਜੇ ਤੁਰ ਪਏ ਨਾ, ਮਸ਼ੱਕਤ ਕਰ ਲਈ, ਗੁਰੂ ਜੀ ਡਿੱਗਣ ਨਹੀਂ ਦੇਣਗੇ, ਫੇਰ ਨਹੀਂ ਡਿੱਗਣ ਦਿੰਦੇ। ਬਸ ਇੱਕ ਕਦਮ ਰੱਖ ਲਈਏ ਇਸ ਰਾਹ ਦੇ ਉੱਤੇ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਅੱਗੇ ਹੋਏ ਲੇਤ ਹੈ। ਗੁਰੂ ਜੀ ਤਾਂ ਬਾਹਾਂ ਇਦਾਂ ਕਰਕੇ ਖੜੇ। ਆ ਵੇਖੋ, ਜਦੋਂ ਪ੍ਰਕਾਸ਼ ਹੋਇਆ ਵੇਖਦੇ ਆ ਨਾ ਕਿਵੇਂ ਪ੍ਰਕਾਸ਼ ਹੋਇਆ ਨਾ, ਜਿਵੇਂ ਬਾਹਾਂ ਖੋਲੀਆਂ ਹੁੰਦੀਆਂ ਵੀ ਆ ਮੇਰੇ ਬੱਚੇ ਆ, ਮੈਂ ਤੇ ਉਡੀਕ ਰਹੀ ਹਾਂ ਤੈਨੂੰ ਦੱਸਣ ਦੇ ਲਈ, ਤੂੰ ਹੀ ਆਉਣ ਵਿੱਚ ਦੇਰੀ ਕਰ ਦਿੰਦਾ। ਸਤਿਗੁਰੂ ਜੀ ਡਿੱਗਣ ਨਹੀਂ ਦਿੰਦੇ। ਬਹੁਤ ਸਿੱਧਾ ਸਪਸ਼ਟ ਰਸਤਾ ਸਤਿਗੁਰੂ ਜੀ ਨੇ ਦੱਸਿਆ। ਮਨ ਦੀ ਗੱਲ ਨੂੰ ਛੱਡ ਕੇ ਗੁਰੂ ਜੀ ਦੀ ਗੱਲ ਨੂੰ ਮੰਨੀਏ। ਜਦੋਂ ਇਸ ਰਾਹ ਤੇ ਤੁਰਦੇ ਆ, ਇੱਕ ਵਾਰੀ ਮਸ਼ੱਕਤ ਕਰਨੀ ਪੈਂਦੀ ਆ, ਫਿਰ ਤੇ ਗੁਰੂ ਜੀ ਆਪ ਹੀ ਕਿਰਪਾ ਕਰ ਦਿੰਦੇ ਨੇ। ਹੁਣ ਰਾਹ ਵੇਖੋ ਕਿੰਨਾ ਸਿੱਧਾ ਹੈ। ਜਦੋਂ gurbani ਪੜ੍ਹਦੇ ਆ ਨਾ, ਗੁਰੂ ਜੀ ਸਮਝਾਉਂਦੇ ਨੇ, ਪੁੱਤ ਕਿਸੇ ਦਾ ਬੁਰਾ ਨਾ ਕਰਿਆ ਕਰ। ਵੇਖੋ, ਇਹ ਤੇ ਇਨਸਾਨੀਅਤ ਦੀ ਗੱਲ ਹੈ ਨਾ। ਹੁਣ ਇਹ ਕਮਾਉਣੀ ਕੀ ਔਖੀ ਆ ਜੀ, ਚੰਗੇ ਇਨਸਾਨ ਹੀ ਬਣਾਂਗੇ ਜੇ ਕਮਾਵਾਂਗੇ। ਕਿਸੇ ਦਾ ਬੁਰਾ ਨਾ ਕਰ, ਇਹੀ ਸਮਝਾਉਂਦੀ ਆ ਸਿੱਖੀ, ਗੁਰੂ ਜੀ ਦੀ ਸਿੱਖਿਆ। ਪਰ ਕਾ ਬੁਰਾ ਨਾ ਰਾਖੋ ਚੀਤ, ਫਿਰ ਕੀ ਹੋਏਗਾ? ਗੁਰੂ ਜੀ ਕਹਿੰਦੇ ਮੈਂ ਬੈਠਾ, ਗਰੰਟੀ ਆ ਮੇਰੀ, ਤੁਮ ਕੋ ਦੁੱਖ ਨਹੀਂ ਭਾਈ ਮੀਤ, ਤੈਨੂੰ ਦੁੱਖ ਨਹੀਂ ਲੱਗੇਗਾ। ਜੇ ਕਹਿੰਦੇ ਆ ਨਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਇਹ ਜਿੱਥੇ ਮੰਗਦੇ ਆ ਕਰਨਾ ਵੀ ਸ਼ੁਰੂ ਕਰ ਦਈਏ। ਗੁਰੂ ਜੀ ਸਮਝਾਉਂਦੇ ਆ, ਪੁੱਤ ਨਿੰਦਿਆ ਚੁਗਲੀ ਨਾ ਕਰਿਆ ਕਰ। ਇਹ ਗੱਲਾਂ ਤੋਂ ਜਦੋਂ ਗੁਰੂ ਜੀ ਛਡਾਉਂਦੇ ਨਾ, ਕਹਿੰਦੇ ਨੇ ਸਿੱਖੀ ਕਮਾਉਣੀ ਜੀ ਬੜੀ ਔਖੀ ਆ। ਕਿ ਗੁਰੂ ਜੀ ਨੇ ਕੁਝ ਗਲਤ ਕਿਹਾ ਵੀ ਨਹੀਂ ਕਰਨੀ ਚਾਹੀਦੀ ਨਿੰਦਿਆ ਚੁਗਲੀ? ਨਿੰਦਿਆ ਕੀ ਹੁੰਦੀ ਹੈ? ਕੋਲੋਂ ਗੱਲਾਂ ਬਣਾ ਕੇ ਐਵੇਂ ਵਾਧੂ ਦੀ ਬਦਨਾਮੀ ਕਰੀ ਜਾਣੀ। ਸੱਚੀ ਗੱਲ ਤੇ ਕਹਿ ਦੇਣੀ ਚਾਹੀਦੀ ਆ, ਸੱਚ ਬੋਲਣਾ ਨਿੰਦਿਆ ਨਹੀਂ ਹੁੰਦੀ। ਜ਼ਾਲਮ ਨੂੰ ਜ਼ਾਲਮ ਕਹਿ ਦੇਣਾ, ਝੂਠੇ ਨੂੰ ਝੂਠਾ ਕਹਿ ਦੇਣਾ, ਸ਼ਰਾਬੀ ਨੂੰ ਸ਼ਰਾਬੀ ਕਹਿ ਦੇਣਾ, ਨਸ਼ਾ ਕਰਨ ਵਾਲੇ ਨੂੰ ਕਹਿ ਦੇਣਾ ਵੀ ਤੂੰ ਨਸ਼ੇੜੀ ਆ, ਇਹ ਕੋਈ ਨਿੰਦਿਆ ਥੋੜੀ ਹੈ ਤੇ ਸੱਚ ਹੈ। ਕੋਲੋਂ ਗੱਲਾਂ ਨਹੀਂ ਬਣਾਉਣੀਆਂ, ਵਾਧੂ ਦੀ ਬਦਨਾਮੀ ਨਹੀਂ ਕਰਨੀ। ਗੁਰੂ ਜੀ ਸਮਝਾਉਂਦੇ ਨੇ, ਪੁੱਤ ਨਿੰਦਿਆ ਚੁਗਲੀ ਨਾ ਕਰਿਆ ਕਰ, ਮੰਨ ਲਈਏ। ਗੁਰੂ ਬਾਬਾ ਜੀ ਦੀ ਬਾਣੀ ਨੂੰ ਪੜ੍ਹੀਏ, ਗੁਰੂ ਜੀ ਸਮਝਾਉਂਦੇ ਨੇ, ਪੁੱਤ ਨਸ਼ਾ ਨਾ ਕਰਿਆ ਕਰੇ। ਬਹੁਤ ਨਸ਼ਾ ਜਿਹੜਾ ਹੈ ਨਾ ਮਾੜਾ ਹੈ, ਮੱਤ ਨੂੰ ਮਾਰ ਦਿੰਦਾ, ਖਤਮ ਹੀ ਕਰ ਦਿੰਦਾ। ਮੰਨ ਲਈਏ ਬਚਨ, ਕਿਸੇ ਵੀ ਪ੍ਰਕਾਰ ਦਾ ਨਸ਼ਾ ਨਹੀਂ ਕਰਨਾ।
ਇੱਥੇ ਤੇ ਵੀਰਾਂ ਨੂੰ ਸਮਝਾਉਣਾ ਸੀ, ਪਰ ਸੁਣਨ ਨੂੰ ਮਿਲ ਰਿਹਾ ਹੈ ਕਹਿੰਦੇ ਹੁਣ ਤਾਂ ਭੈਣਾਂ ਲਈ ਵੀ ਠੇਕੇ ਖੋਲ੍ਹੇ ਜਾ ਰਹੇ ਨੇ। ਕੈਸੇ ਹਾਲਾਤ ਸਾਡੇ ਸਮਾਜ ਦੇ ਸਿਰਜੇ ਜਾ ਰਹੇ ਨੇ। ਆਓ ਆਪਾਂ ਹੰਬਲਾ ਮਾਰੀਏ ਗੁਰੂ ਜੀ ਦੀ ਬਾਣੀ ਨੂੰ, ਗੁਰੂ ਜੀ ਦੇ ਸਿਧਾਂਤਾਂ ਨੂੰ, ਆਪੋ ਆਪਣੇ ਪਿੰਡਾਂ ਦੀਆਂ ਜ਼ਿੰਮੇਵਾਰੀਆਂ ਸਾਂਭ ਲਈਏ। ਪਿੰਡਾਂ ਦੇ ਵਿੱਚ ਤੇ ਪ੍ਰਚਾਰਨਾ ਸ਼ੁਰੂ ਕਰੀਏ ਨਾ, ਹਰ ਇੱਕ ਸਿੱਖ ਦਾ ਫਰਜ਼ ਹੈ ਇਹ। ਜਿਵੇਂ ਇਸ ਪਰਿਵਾਰ ਭਾਈ ਸਾਹਿਬ ਭਾਈ ਕੁੰਦਨ ਸਿੰਘ ਜੀ ਦੇ ਪਰਿਵਾਰ ਨੇ ਉੱਦਮ ਕੀਤਾ ਨਾ ਵੀ ਗੁਰਮਤਿ ਦੀ ਗੱਲ ਸਮਝੀ ਜਾਵੇ, ਘਰ ਵਿੱਚ ਹੀ ਉੱਦਮ ਕਰ ਲਿਆ। ਤੇ ਅਸੀਂ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਬੱਚੇ ਬੈਠੇ ਆ ਨਾ, ਅਸੀਂ ਵੀ ਉੱਦਮ ਕਰੀਏ ਜਿਵੇਂ ਵੀ ਕਰ ਸਕਦੇ ਆ, ਜਿੰਨੇ ਜੋਗੇ ਵੀ ਆ। ਹੋਰ ਨਹੀਂ ਕੁਝ ਕਰ ਸਕਦੇ ਆ, ਜਿੰਨਾ ਸੁਣਿਆ ਅੱਗੇ ਜਾ ਕੇ ਦੱਸਣਾ ਸ਼ੁਰੂ ਕਰ ਦਈਏ, ਰਿਸ਼ਤੇਦਾਰਾਂ ਨੂੰ ਦੱਸੀਏ, ਆਂਢ ਗੁਆਂਢ ਵਿੱਚ ਦੱਸੀਏ ਵੀ ਗੁਰੂ ਜੀ ਸਮਝਾਉਂਦੇ ਕੀ ਨੇ। ਜੇ ਚਾਹੁੰਦੇ ਆ ਆਉਣ ਵਾਲੀਆਂ ਪੀੜ੍ਹੀਆਂ ਨੂੰ ਬਚਾਉਣਾ, ਨਹੀਂ ਤੇ ਕਹਿੰਦੇ ਭੈਣਾਂ ਵੀ ਨਸ਼ੇ ਵੱਲ ਪ੍ਰੇਰਿਤ ਹੋਣ, ਭੈਣਾਂ ਲਈ ਵੀ ਪ੍ਰਬੰਧ ਹੋ ਰਹੇ ਨੇ। ਜਿਹੜੀਆਂ ਭੈਣਾਂ ਆਪਣੇ ਵੀਰਾਂ ਨੂੰ ਰੋਕ ਰਹੀਆਂ ਨੇ, ਕਹਿੰਦੇ ਭੈਣਾਂ ਨੂੰ ਵੀ ਲਾ ਦਿਓ ਇੱਧਰਲੇ ਪਾਸੇ, ਕੋਈ ਇੱਕ ਦੂਜੇ ਨੂੰ ਰੋਕਣ ਵਾਲਾ ਰਹੀ ਨਾ। ਹੁਣ ਕੀ ਗੁਰੂ ਬਾਬਾ ਜੀ ਨੇ ਕੋਈ ਮਾੜੀ ਗੱਲ ਕਹੀ ਹੈ? ਗੁਰੂ ਜੀ ਕਹਿੰਦੇ ਨਸ਼ਾ ਨਾ ਕਰ, ਨਿੱਕੀ ਜਿਹੀ ਪਿਆਲੀ ਵਿੱਚ ਕਦੋਂ ਤੇਰੀ ਸਾਰੀ ਜ਼ਮੀਨ ਜਾਇਦਾਦ ਡੁੱਬ ਜਾਵੇਗੀ ਤੈਨੂੰ ਪਤਾ ਵੀ ਨਹੀਂ ਲੱਗਣਾ। ਜਵਾਕਾਂ ਦੇ ਚਾਅ, ਪਰਿਵਾਰਕ ਮੈਂਬਰਾਂ ਦੀਆਂ ਖੁਸ਼ੀਆਂ ਨਿੱਕੀ ਜਿਹੀ ਪਿਆਲੀ 'ਚ ਡੁੱਬ ਜਾਂਦੀਆਂ ਨੇ। ਹੋਰ ਬਾਣੀ ਪੜ੍ਹੀਏ, ਗੁਰੂ ਜੀ ਸਮਝਾਉਂਦੇ ਨੇ, ਪੁੱਤ ਕੰਨ ਨਹੀਂ ਨਾ ਜਿਹੜੇ, ਇਹ ਰੱਬ ਜੀ ਦਾ ਨਾਮ ਸੁਣਨ ਵਾਸਤੇ ਲਾਏ ਨੇ। ਤੂੰ ਇਹਨਾਂ ਕੰਨਾਂ ਦੇ ਨਾਲ ਹਰ ਜਸ ਕੀਰਤਨ ਸੁਣ, gurbani ਸੁਣ, katha ਸੁਣ। ਤੇ ਅਸੀਂ ਕੀ ਕਰਦੇ ਹਾਂ? ਬਿਰਲਿਆਂ ਨੂੰ ਛੱਡ ਕੇ ਨਾ ਕਈ ਵਾਰ ਜਦੋਂ ਕਿਤੇ ਜਾਂਦੇ ਹਾਂ ਰਸਤਿਆਂ ਦੇ ਵਿੱਚ ਇਹ ਗੱਲਾਂ ਵੇਖਣ ਨੂੰ ਮਿਲਦੀਆਂ ਵੀ ਜਦੋਂ ਘਰ ਵਿੱਚ ਨਾ ਕੰਮ ਕੀਤਾ ਜਾਂਦਾ, ਕਈ ਘਰ ਵਿੱਚ ਟੀਵੀ ਦੇ ਉੱਤੇ ਗਾਣੇ ਲਾ ਕੇ ਉੱਚੀ ਆਵਾਜ਼ ਵਿੱਚ ਛੱਡ ਕੇ ਘਰ ਦੇ ਕੰਮ ਕਰਦੇ ਨੇ। ਕਹਿੰਦੇ ਜੀ ਫਿਰ ਲੋਰ ਜਿਹੀ ਚੜ੍ਹ ਜਾਂਦੀ ਹੈ, ਵਧੀਆ ਛੇਤੀ ਕੰਮ ਨਿਬੜ ਜਾਂਦਾ। ਅਸੀਂ ਮਨ ਨੂੰ ਖੁਰਾਕ ਹੀ ਮਾੜੀ ਦੇਣ ਲੱਗ ਗਏ। ਅੱਜ ਅਸੀਂ ਰੌਲਾ ਪਾਉਂਦੇ ਹਾਂ ਵੀ ਜਿਹੜੀ ਬਾਹਰੀ ਖੁਰਾਕ ਹੈ ਨਾ, ਜੋ ਤਨ ਨੂੰ ਦਿੰਦੇ ਹਾਂ, ਸਬਜ਼ੀਆਂ ਹੋ ਗਈਆਂ ਜਾਂ ਦੁੱਧ ਹੋ ਗਿਆ, ਬਾਹਰੀ ਮਠਿਆਈਆਂ ਹੋ ਗਈਆਂ, ਵੀ ਭਾਈ ਘਰਾਂ 'ਚ ਬਣਾਓ, ਮਿਲਾਵਟਖੋਰੀ ਵੱਧ ਗਈ, ਰੇਹਾਂ ਸਪਰੇਹਾਂ ਬਹੁਤ ਹੁੰਦੀਆਂ ਨੇ, ਘਰ ਵਿੱਚ ਆਪਣੇ ਖਾਣ ਜੋਗੀ ਸਬਜ਼ੀ ਉਗਾ ਲਿਆ ਕਰੋ, ਮਾੜੀ ਖੁਰਾਕ ਨਾ ਅੰਦਰ ਲੈ ਕੇ ਜਾਓ। ਇਦਾਂ ਹੀ ਕਹਿੰਦੇ ਆ ਨਾ, ਇੱਕ ਦੂਜੇ ਨੂੰ ਵੀ ਕਹਿੰਦੇ ਵੀ ਅਸੀਂ ਘਰ ਦੀ ਸਬਜ਼ੀ ਖਾਂਦੇ ਆ, ਕਿਉਂਕਿ ਬਾਹਰੀ ਖੁਰਾਕ ਮਾੜੀ ਆ। ਇਹ ਕੰਨਾਂ ਰਾਹੀਂ ਅਸੀਂ ਮਨ ਨੂੰ ਖੁਰਾਕ ਹੀ ਦੇ ਰਹੇ ਹਾਂ ਨਾ, ਮਾੜੀ ਖੁਰਾਕ ਤੇ ਮਨ ਲਾ ਲਿਆ ਸੀ।
ਚੰਗੀ ਤੇ ਲਾਈਏ, ਫਿਰ ਕੀਰਤਨ ਸੁਣ ਕੇ ਵੀ ਬੜੀ ਇਕਾਗਰਤਾ, ਬੜਾ ਮਨ ਖੁਸ਼ ਹੁੰਦਾ। ਗੱਡੀ 'ਚ ਜਾ ਰਹੇ ਆ, ਬਾਣੀ ਦਾ ਕੀਰਤਨ ਚੱਲੇ, katha ਚੱਲੇ, ਢਾਡੀ ਬਾਰਾਂ ਚੱਲਣ। ਗੁਰੂ ਜੀ ਇਹੀ ਸਮਝਾਉਂਦੇ ਨਾ, ਚੰਗੀ ਖੁਰਾਕ ਦੇ ਮਨ ਨੂੰ। ਜਿੱਦਾਂ ਦੀ ਖੁਰਾਕ ਹੋਏਗੀ ਨਾ, ਤੇਰੇ ਕੰਮ ਵੀ ਉਦਾਂ ਦੀ ਹੋਣਗੇ। ਫਿਰ ਉਨੀ ਕੁ ਐਨਰਜੀ ਸਰੀਰ ਦਿੰਦਾ ਤੇ ਮਨ ਨੇ ਵੀ ਉਨੀ ਕੁ ਐਨਰਜੀ ਦੇਣੀ ਆ। ਸੋ ਬਸ ਕਹਿਣ ਦਾ ਭਾਵ ਹੈ ਵੀ ਜੋ ਗੁਰੂ ਜੀ ਸਮਝਾਉਂਦੇ ਨੇ ਭਾਈ, ਉਸ ਹੁਕਮ ਵਿੱਚ ਚੱਲੀਏ, ਉਸ ਰਸਤੇ ਤੇ ਤੁਰੀਏ। ਸਿੱਖੀ ਤੇ ਬੜੀ ਪਿਆਰੀ ਹੈ, ਬਹੁਤ ਸਰਲ ਤਰੀਕਾ ਹੈ, ਬੜਾ ਸੌਖਾ ਢੰਗ ਦੱਸਿਆ ਰੱਬ ਜੀ ਨੂੰ ਮਿਲਣ ਦਾ। ਗੁਰੂ ਜੀ ਦੀ ਸਿੱਖਿਆ ਨੂੰ ਕਮਾਉਣਾ ਸ਼ੁਰੂ ਕਰ ਦਈਏ, ਫੇਰ ਹੀ ਇੱਥੇ ਬੈਠ ਕੇ ਸੁਣਿਆ ਸਫਲਾ ਹੋਏਗਾ। ਸਾਰੀ ਸੰਗਤ ਦਾ ਧੰਨਵਾਦ ਹੈ ਜੀ, ਬਹੁਤ ਪਿਆਰ ਨਾਲ ਸਰਵਣ ਕੀਤਾ ਹੈ। ਸਤਿਗੁਰੂ ਜੀ।